ਅੱਜ ਪੂਰੇ ਵਿਸ਼ਵ ਵਿੱਚ ਯੋਗ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਫਰੀਦਕੋਟ ਵਿਖੇ ਵੀ ਇੱਕ ਯੋਗ ਕੈਂਪ ਲਗਾਇਆ ਗਿਆ, ਜਿਸ ਵਿੱਚ ਮਹਿਲਾਵਾਂ ਤੇ ਪੁਰਸ਼ਾਂ ਨੇ ਹਿੱਸਾ ਲਿਆ। ਇਸ ਮੌਕੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ, ਜਿਨ੍ਹਾਂ ਨੇ ਯੋਗ ਕੈਂਪ ਦਾ ਆਗਾਜ਼ ਕੀਤਾ। ਇਸ ਮੌਕੇ ਉਹਨਾਂ ਵੱਲੋਂ ਕਮੇਟੀ ਮੈਂਬਰਾਂ ਨਾਲ ਯੋਗ ਕਿਰਿਆਵਾਂ ਵੀ ਕੀਤੀਆਂ ਗਈਆਂ। ਆਪਣੇ ਸੰਦੇਸ਼ ਵਿੱਚ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਯੋਗ ਹੀ ਇੱਕ ਅਜਿਹਾ ਰਸਤਾ ਹੈ, ਜਿਸ ਨਾਲ ਅਸੀਂ ਆਪਣੇ ਸਰੀਰ ਦੇ ਸਾਰੇ ਰੋਗਾਂ ਨੂੰ ਖਤਮ ਕਰਨ ਵਿੱਚ ਸਹਾਈ ਹੁੰਦੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਲਗਾਤਾਰ ਸਾਡੇ ਫਰੀਦਕੋਟ ਦੇ ਵਿੱਚ ਜਿਹੜਾ ਹੈ ਯੋਗ ਦੀ ਜਿਹੜੀ ਹੈਗੀ ਆ ਉਹ ਕਲਾਸਾਂ ਦਿੱਤੀਆਂ ਜਾਂਦੀਆਂ, ਔਰ ਇੱਥੇ ਸਾਡੇ ਇਹ ਧਰਮਸ਼ਾਲਾ ਦੇ ਵਿੱਚ, ਮੰਦਿਰ ਦੇ ਵਿੱਚ, ਗੇਲਾਰਾਮ ਧਰਮਸ਼ਾਲਾ ਦੇ ਮੰਦਿਰ ਜੀ ਦੇ ਵਿੱਚ ਬਹੁਤ ਪਿਛਲੇ ਲੰਮੇ ਸਮੇਂ ਤੋਂ ਯੋਗਾ ਕਰਾਇਆ ਜਾਂਦਾ ਹੈ। ਔਰ ਯੋਗ ਦਾ ਇੱਕੋ ਹੀ ਜਿਹੜਾ ਮੋਟਿਵ ਹੈ, ਯੋਗ ਭਗਾਏ ਰੋਗ। ਸੌ ਹੱਥ ਰੱਸਾ ਜਿਵੇਂ ਸਿਰੇ ਤੇ ਗੰਢ ਕਹਿੰਦੇ ਆ, ਤੇ ਦੁਨੀਆ ਦੇ ਸਾਰੇ ਰੋਗਾਂ ਨੂੰ ਭਜਾਉਣ ਵਾਸਤੇ ਜਿਹੜਾ ਉਹ ਯੋਗ ਜ਼ਰੂਰੀ ਹੈ। ਸੋ ਇੱਕ ਬਹੁਤ ਵੱਡਾ ਉਪਰਾਲਾ ਹੈ। ਇਹ ਉਪਰਾਲਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਜੇ ਸਾਡੇ ਕੋਲ ਸਿਹਤ ਨਹੀਂ ਤਾਂ ਕੋਈ ਚੀਜ਼ ਸਾਡੇ ਕੰਮ ਨਹੀਂ ਆਉਂਦੀ। ਚਾਹੇ ਜਿੰਨਾ ਮਰਜ਼ੀ ਕਿਸੇ ਕੋਲ ਧਨ ਦੌਲਤ ਹੈ, ਜੇਕਰ ਉਹਦੇ ਕੋਲ ਚੰਗਾ ਸਰੀਰ ਨਹੀਂ ਤਾਂ ਫਿਰ ਉਹ ਕਿਸੇ ਕੰਮ ਨਹੀਂ ਆਉਂਦਾ। ਇਸ ਵਾਸਤੇ ਸਭ ਨੂੰ ਯੋਗ ਕਰਨਾ ਚਾਹੀਦਾ ਹੈ, ਸਭ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਆਪਦੇ ਸਰੀਰ ਦਾ ਖਿਆਲ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਅੱਜ ਅੰਤਰਰਾਸ਼ਟਰੀ ਯੋਗ ਦਿਵਸ, ਗਿਆਰ੍ਹਵਾਂ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਹੇ ਹਾਂ। ਮੇਰੀਆਂ ਸਾਰੀਆਂ ਭੈਣਾਂ ਅੱਗੇ, ਸਮਾਜ ਅੱਗੇ, ਦੇਸ਼ ਅੱਗੇ ਬੇਨਤੀ ਹੈ ਕਿ ਹਰ ਰੋਜ਼ ਯੋਗ ਕਰੋ, ਯੋਗ ਰਹੋ ਨਿਰੋਗ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਾਡਾ ਆਪਣਾ ਕੰਮ ਹੈ, ਸਾਡਾ ਆਪਣਾ ਸਰੀਰ ਹੈ। ਅਸੀਂ ਜੇ ਦਵਾਈਆਂ ਤੋਂ ਮੁਕਤ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਯੋਗ ਕਰਨਾ ਪਏਗਾ। ਇਸ ਕਰਕੇ ਹਰ ਰੋਜ਼ ਇੱਕ ਘੰਟਾ ਯੋਗ ਕਰੋ, ਕਰੋ ਯੋਗ, ਰਹੋ ਨਿਰੋਗ। ਇਹੀ ਮੈਂ ਸੰਦੇਸ਼ ਹੈ ਮੇਰਾ।
ਇਸ ਤੋਂ ਇਲਾਵਾ ਅੰਤਰਰਾਸ਼ਟਰੀ ਯੋਗ ਦਿਵਸ ਤੇ ਪੁਲਿਸ ਲਾਈਨ ਤਰਨਤਾਰਨ ਵਿਖੇ ਵੀ ਯੋਗ ਦੇ ਆਸਣ ਕਰਵਾਏ ਗਏ। ਇਸ ਮੌਕੇ ਐਸਡੀਐਮ ਅਰਵਿੰਦਰਪਾਲ ਸਿੰਘ, ਐਸਪੀ ਹੈੱਡਕੁਆਰਟਰ ਬਲਜੀਤ ਸਿੰਘ ਭੁੱਲਰ, ਸਿੱਖਿਆ ਵਿਭਾਗ ਵੱਲੋਂ ਜਗਵਿੰਦਰ ਸਿੰਘ ਲਹਿਰੀ, ਡਿਪਟੀ ਜ਼ਿਲ੍ਹਾ ਸਿੱਖਿਆ ਵਿਭਾਗ ਪਰਮਜੀਤ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਗੁਰਦੇਵ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ।
ਟ੍ਰੇਨਰ ਜਿਹੜੇ ਆ ਉਹ ਟ੍ਰੇਨਿੰਗ ਕਰਾ ਰਹੇ ਆ। ਸੋ ਮੈਂ ਇੱਕੋ ਹੀ ਕਹਿਣਾ ਚਾਹੂੰਗਾ ਕਿ ਇਹ ਆਪਣੀ ਦਿਨਚਰਿਆ ਦਾ ਜਿਹੜਾ ਉਹਨੂੰ ਹਿੱਸਾ ਬਣਾਓ ਯੋਗ ਨੂੰ, ਤਾਂ ਜੋ ਤੁਸੀਂ ਸਰੀਰਕ ਤੇ ਮਾਨਸਿਕ ਦੋਨੋਂ ਤਰ੍ਹਾਂ ਨਾਲ ਤੰਦਰੁਸਤ ਰਹਿ ਸਕੋ।
ਜਿਹੜੀ ਇਹ ਪੰਜਾਬ ਗੌਰਮੈਂਟ ਦੀ ਇੱਕ ਬਹੁਤ ਵੱਡੀ ਵੱਡੀ ਇਹ ਸ਼ਲਾਘਾ ਵਾ ਵੀ ਇਹ ਜਿਹੜੀ ਸੀ ਐਮ ਦੀ ਯੋਗਸ਼ਾਲਾ ਹਰ ਜਗ੍ਹਾ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ, ਹਰ ਬਲਾਕ ਦੇ ਵਿੱਚ ਹੋ ਰਹੀ ਹੈ। ਸਾਡੇ ਪੁਲਿਸ ਵੱਲੋਂ ਵੀ ਸਾਰਿਆਂ ਨੂੰ ਬਹੁਤ ਅਵੇਅਰ ਕੀਤਾ ਜਾ ਰਿਹਾ ਵੀ ਹਰ ਭਾਗ ਲੈਣ ਬੱਚੇ ਖਾਸ ਕਰਕੇ ਅੱਜ ਵੀ ਇਸ ਵਾਲਾ, ਪਰ ਵੇਖਿਆ ਵੱਧ ਚੜ੍ਹ ਕੇ ਬੱਚੇ ਆਏ ਆ ਹਰ ਇੱਕ ਜਗ੍ਹਾ ਦੇ ਵਿੱਚ। ਅਸੀਂ ਅੱਜ ਪੰਜਾਬ ਪੁਲਿਸ ਦੇ ਬਹੁਤ ਵਧੀਆ ਤਰੀਕੇ ਨਾਲ, ਅਸੀਂ ਪਹਿਲੋਂ ਵੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਪਹਿਲੋਂ ਵੀ ਸਾਰਿਆਂ ਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਦੱਸ ਸਕੇ ਵੀ ਅੱਜ ਹੈਗੀ ਹੈ ਯੋਗ ਯੋਗਸ਼ਾਲਾ ਵਾ ਅਤੇ ਸਾਰੀ ਜਗ੍ਹਾ ਬਹੁਤ ਵੱਧ ਚੜ੍ਹ ਕੇ ਸਾਰਿਆਂ ਨੇ, ਸਿਵਲ ਪ੍ਰਸ਼ਾਸਨ ਨੇ ਵੀ ਬੜਾ ਸਹਿਯੋਗ ਦਿੱਤਾ ਅਤੇ ਅੱਜ ਬਹੁਤ ਵੱਧ ਚੜ੍ਹ ਕੇ ਬੱਚਿਆਂ ਨੇ, ਲੇਡੀਜ਼ ਨੇ, ਹਰ ਵਰਗ ਦੇ ਮਤਲਬ ਇਹਨਾਂ ਲੋਕਾਂ ਨੇ ਭਾਗ ਲਿਆ ਵਾ। ਇਹ ਬਹੁਤ ਵਧੀਆ ਗੱਲ ਆ। ਇਹਦੇ ਨਾਲ ਇੱਕ ਸੇਧ ਮਿਲਦੀ ਆ, ਇੱਕ ਸਰੀਰ ਸਰੀਰ ਨੂੰ ਫਿਟਨੈਸ ਦਾ ਵਧੀਆ ਹੁੰਦਾ ਵਾ। ਇਹ ਸਗੋਂ ਵੀ ਜਿਸ ਤਰ੍ਹਾਂ ਅੱਜ ਹੋਈ ਆ, ਮੇਰੇ ਖਿਆਲ ਨਾਲ ਅਸੀਂ ਐਸ ਡੀ ਐਮ ਅੱਗੇ ਹੀ ਕਰ ਕਰ ਰਹੇ ਗੱਲ, ਇਹ ਘੱਟੋ ਘੱਟ ਹਰ ਕਿਸੇ ਨੂੰ ਅੱਜ ਸਿੱਖ ਕੇ ਗਏ ਆ, ਹਰ ਕਿਸੇ ਨੂੰ ਕਾ ਅੱਗੇ ਵੀ ਦੱਸਣਾ ਚਾਹੀਦਾ। ਅਤੇ ਇਹ ਮਤਲਬ ਵੀ ਜਿੱਦਾਂ ਵੀ ਹਰ ਕੋਈ ਰੋਜ਼ ਦਿਨ ਇਹ ਮਤਲਬ ਵੀ ਆਪਣੀ ਹਿੰਮਤ ਕਰਨ, ਘਰਾਂ 'ਚ ਕਰਨ ਜਾਂ ਇਕੱਠੇ ਹੋ ਕੇ ਆਪਣੀ ਗਰਾਊਂਡ 'ਚ ਵਗੈਰਾ, ਇਹ ਡੇਲੀ ਚਾਹੀਦੀ ਆ, ਜਿਹਦੇ ਨਾਲ ਇਹ ਬਹੁਤ ਵਧੀਆ ਸਰੀਰਕ ਪੱਖੋਂ ਬੱਚਿਆਂ ਖਾਸ ਕਰਕੇ ਵੀ ਜਿਹੜਾ ਵਧੀਆ ਤਰੀਕੇ ਨਾਲ ਇੱਕ ਪਾਸੇ ਲੱਗਣ ਅਤੇ ਜਿਹੜਾ ਮਤਲਬ ਬਹੁਤ ਵਧੀਆ। ਚਲੋ ਇਹਦੇ ਨਾਲ ਇਹ ਆ ਵੀ ਬੱਚੇ ਜਿਹੜੇ ਆ ਇਹ ਪਾਸੇ ਲੱਗਣਗੇ ਅਤੇ ਥੋੜ੍ਹਾ ਜਿਹਾ ਇਹ ਹੋਊਗਾ ਵੀ ਨਸ਼ਿਆਂ ਵੱਲੋਂ ਵੀ ਘੱਟ ਹੋਊਗਾ, ਹਰ ਮਤਲਬ ਕ੍ਰਾਈਮ ਵੱਲੋਂ ਵੀ ਬਹੁਤ ਫਰਕ ਪਊ ਇਹਦੇ ਨਾਲ। ਅਤੇ ਸਾਡੀ ਇਹੋ ਪੁਲਿਸ ਦੀ ਅੱਗੇ ਵੀ ਆ ਵੀ ਅਸੀਂ ਇਹ ਕਰਾਉਂਦੇ ਰਹਾਂਗੇ, ਜਦੋਂ ਵੀ ਸਾਨੂੰ ਕੋਈ ਟਾਈਮ ਮਿਲੂਗਾ ਅਤੇ ਅਸੀਂ ਪੁਲਿਸ ਵੱਲੋਂ ਵੀ ਅਸੀਂ ਉਪਰਾਲਾ ਕਰਾਂਗੇ ਕਿ ਇੱਕ ਪ੍ਰੋਗਰਾਮ ਇੱਥੇ ਹੀ ਲਾਈਨ 'ਚ ਕੀਤਾ ਜਾਊਗਾ।
ਅਸੀਂ ਤੇ ਇਹ ਕਹਿੰਦੇ ਆ ਕਿ ਇਹੋ ਜਿਹੇ ਸੀਐਮ ਜਿਹੜੇ ਆ ਪੰਜਾਬ ਨੂੰ ਮਿਲਣੇ ਚਾਹੀਦੇ ਆ, ਕਿਉਂਕਿ ਸਾਡਾ ਜਿਹੜਾ ਸੀਐਮ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਸ੍ਰੀ ਅਰਵਿੰਦ ਕੇਜਰੀਵਾਲ ਸਾਡੀ ਸੁਪਰੀਮੋ, ਬਹੁਤ ਹੀ ਵਧੀਆ ਤਰੀਕੇ ਨਾਲ ਉਹ ਪੰਜਾਬ ਨੂੰ ਕਿਸੇ ਚੰਗੀ ਦਿਸ਼ਾ ਵਾਲੇ ਬੰਨੇ ਖੜਨਾ ਚਾਹੁੰਦੇ ਆ। ਉਹ ਦਿਨ ਰਾਤ ਪੰਜਾਬ ਲਈ ਮਿਹਨਤ ਕਰ ਰਹੇ ਆ। ਪਹਿਲਾਂ ਤੇ ਤੁਸੀਂ ਦੇਖਿਆ ਕਿ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਵੀ ਨ ਯੁੱਧ ਨਸ਼ਿਆਂ ਵਿਰੁੱਧ ਵੇਖੋ ਨਾ ਛੇੜਿਆ ਤੇ ਪੂਰੀ ਅਫਸਰਸ਼ਾਹੀ ਸ਼ਹਿਰ ਇੱਥੋਂ ਦੀ ਜਿਹੜੀ ਪੰਜਾਬ ਦੀ ਆ, ਉਹਨੂੰ ਵੀ ਇਸ ਬੰਨੇ ਧਿਆਨ ਦਿਵਾਇਆ ਕਿ ਇਹ ਜਿਹੜਾ ਨਸ਼ਾ ਇਹਨੂੰ ਜੜ੍ਹੋਂ ਪੱਟ ਕੇ ਰੱਖ ਦਿਓ। ਦੂਜੇ ਬੰਨੇ ਵੇਖ ਲਓ ਵੀ ਆਹ ਜਿਹੜਾ ਯੋਗਸ਼ਾਲਾ ਵਾ, ਇਹ ਵੀ ਹਰ ਜਗ੍ਹਾ, ਹਰ ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਬਲਾਕਾਂ ਦੇ ਵਿੱਚ ਕਰ ਦਿੱਤਾ ਗਿਆ ਵਾ। ਅੱਜ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਹਰ ਬਲਾਕ ਦੇ ਵਿੱਚ ਜਿਹੜਾ ਇਹ ਯੋਗਸ਼ਾਲਾ ਆਸਣ ਕਰਾਇਆ ਗਿਆ ਤੇ ਪੂਰੇ ਪ੍ਰਸ਼ਾਸਨ ਨੇ ਬੜੀ ਐਨ ਬੈਨ ਤਰੀਕੇ ਦੇ ਨਾਲ ਜਿਵੇਂ ਕਰਾਉਣਾ ਚਾਹੀਦਾ ਸੀ, ਸਾਰੀਆਂ ਬਲਾਕਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੁਕਮ ਆਇਆ ਤੇ ਪ੍ਰਸ਼ਾਸਨ ਨੇ ਵੀ ਉਸ ਨੂੰ ਬੜੇ ਤਰੀਕੇ ਵਧੀਆ ਨਾਲ ਕੀਤਾ ਵਾ। ਪਰ ਜਿਹੜਾ ਇਹ ਇਹੋ ਜਿਹੀਆਂ ਹੈਗੀਆਂ ਉਪਲਬਧੀਆਂ, ਇਹ ਕਰਾਉਂਦੇ ਤੇ ਕਰਦੇ ਰਹਿਣਾ ਚਾਹੀਦਾ, ਕਿਉਂਕਿ ਸਾਡੇ ਬੱਚਿਆਂ ਦੀ ਮਾਨਸਿਕਤਾ, ਤੰਦਰੁਸਤੀ, ਸਰੀਰ ਦੀ ਫਿਟਨੈਸ ਸਾਰਿਆਂ ਪਾਸਿਆਂ ਤੋਂ ਸਾਨੂੰ ਲਾਭਦਾਇਕ ਆ। ਇਸ।
ਇਸੇ ਤਰ੍ਹਾਂ rajpura ਵਿਖੇ ਵੀ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਬਜ਼ੁਰਗਾਂ, ਬੱਚਿਆਂ ਅਤੇ ਨੌਜਵਾਨਾਂ ਨੇ ਹਿੱਸਾ ਲਿਆ, ਜਿਨ੍ਹਾਂ ਨੇ ਕਿ ਯੋਗ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਕਿਹਾ ਕਿ ਯੋਗ ਕਰਨ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਖਤਮ ਹੋ ਜਾਂਦੇ ਹਨ ਤੇ ਸਾਨੂੰ ਰੋਜ਼ਾਨਾ ਹੀ ਯੋਗ ਕਰਨਾ ਚਾਹੀਦਾ ਹੈ।
आज हम ग्यारहवां अंतर्राष्ट्रीय योग दिवस मना रहे हैं और मैं सब हमारे नगरवासी हैं, rajpura वासी हैं, हमारे देशवासी, सबको ये संदेश देना चाहता हूँ कि करें योग और रहें निरोग, क्योंकि योग एक ऐसी विधा है जो मनुष्य को उसकी आत्मा के साथ जोड़ती है। इसलिए सभी से निवेदन है कि अपना जो कीमती समय है सुबह का, उसमें से केवल केवल आधे से एक घंटा रोज़ निकालें और नित्य योग किया करें, क्योंकि योग करने से हमारा जो शरीर है वो स्वच्छ होता है, साफ रहता है। तन अच्छा तो मन अच्छा, तन अच्छा तो मन अच्छा, मन अच्छा तो धन अच्छा, और तन मन धन अच्छा चंगा तो कहते हैं कठौती में भी गंगा। तो बहुत बहुत धन्यवाद सभी का और सभी जो है नगर निवासियों से प्रार्थना है कि सभी नित्य एक अपना नियम बना लें कि रोज योग करना है।
प्रदीप कुमार, प्रधान सेवा भारती पंजाब।
ਹੂੰ। ਵੈਸੇ ਅੱਜ ਯੋਗਾ ਦਿਵਸ ਮਨਾ ਰਿਹਾ, ਕੀ ਕਹਿਣਾ ਸਰ?
ये योगा दिवस आपा बढ़ चढ़ कर मनाइए, क्योंकि इससे हमारा शरीर स्वस्थ रहेगा। शरीर स्वस्थ रहेगा तो हमारा समाज और देश स्वस्थ रहेगा। तो क्योंकि सेवा भारती का काम पूरा कश्मीर से लेके कन्याकुमारी तक और उत्तर में राजस्थान से लेके अरुणाचल प्रदेश, त्रिपुरा तक है। तो आज पूरे लगभग एक लाख स्थानों पर सेवा भारती द्वारा योग दिवस मनाया जा रहा है। तो सभी से विनती है कि आज के दिन शुरू करके प्रतिदिन जितना भी चाहे दस मिनट पंद्रह मिनट समय निकालकर योग जरूर करें, क्योंकि योग करेंगे तो रहेंगे निरोग।
ਮੇਰਾ ਨਾਮ ਆਰ ਐਸ ਗੁਪਤਾ ਹੈ, ਮੈਂ ਸੇਵਾ ਭਾਰਤੀ ਰਾਜਪੁਰਾ ਦਾ ਪ੍ਰਧਾਨ ਹਾਂ।
ਹੂੰ। ਪ੍ਰਧਾਨ ਜੀ, ਅੱਜ ਜਿਹੜਾ ਯੋਗਾ ਦਿਵਸ ਮਨਾ ਰਿਹਾ, ਕੀ ਕਹਿਣਾ?
ਅੱਜ ਅਸੀਂ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਅ, ਸੰਤ ਸ਼੍ਰੀ ਨਿਰੰਕਾਰੀ ਪਾਰਕ ਦੇ ਵਿੱਚ ਮਨਾ ਰਹੇ ਹਾਂ। ਅ, ਇਹਦੇ ਉੱਤੇ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਯੋਗ ਆਪਣੇ ਦਿਨਚਰਿਆ ਦੇ ਵਿੱਚ ਅਪਣਾਉਣ ਤੇ ਰੋਗ ਨੂੰ ਦੂਰ ਕਰਨ।
ਇਸ ਤੋਂ ਇਲਾਵਾ ਜੇ ਗੱਲ ਕਰੀਏ ਬਰਨਾਲਾ ਦੀ, ਤਾਂ ਇੱਥੇ ਵੀ ਵੱਖ-ਵੱਖ ਥਾਵਾਂ ਤੇ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਬਟਾਲਾ ਟੀ ਬੈਨਿਤ ਨੇ ਸਾਰਿਆਂ ਨੂੰ ਯੋਗ ਕਰਨ ਦਾ ਸੰਦੇਸ਼ ਦਿੱਤਾ।
Ajit Web ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਕਰੋ ਯੋਗ, ਰਹੋ ਨਿਰੋਗ। ਅੱਜ International Yoga Day ਇੱਕੀ ਜੂਨ, ਸਾਰੇ ਵੱਖ-ਵੱਖ ਥਾਵਾਂ ਤੇ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਬੜਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਯੋਗਾ ਦਾ। ਅੱਜ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਪਹਿਲਾਂ ਵੀ ਦੇਖਿਆ ਬੀਜੀਐਸ ਸਕੂਲ ਦੇ ਵਿੱਚ ਤੇ ਹੁਣ ਜਿਹੜਾ ਹੈਗਾ ਪ੍ਰਾਰਥਨਾ ਹਾਲ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਆਪਾਂ ਗੱਲ ਵੀ ਕਰਾਂਗੇ ਵੀ ਯੋਗਾ ਦਿਵਸ ਤੇ ਕੀ ਮੈਸੇਜ ਦੇਣਾ ਚਾਹੁੰਦੀ ਹੈ, ਕੀ ਸਮਾਜ ਨੂੰ ਸੰਦੇਸ਼ ਦੇਣਾ ਚਾਹੁੰਦੀ।
ਅੱਜ ਜੀ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਤਹਿਤ ਬਰਨਾਲਾ ਜ਼ਿਲ੍ਹੇ ਦੇ ਵਿੱਚ ਬਾਬਾ ਗੰਦਾ ਸਿੰਘ ਸਕੂਲ ਦੇ ਵਿੱਚ ਅਸੀਂ ਜ਼ਿਲ੍ਹਾ ਪੱਧਰੀ ਇਵੈਂਟ ਕਰਾਇਆ ਗਿਆ। ਇਹਦੇ ਵਿੱਚ ਵੱਡੀ ਪੱਧਰ ਤੇ ਲੋਕ ਦੀ ਸ਼ਮੂਲੀਅਤ ਹੋਈ ਤੇ ਮੈਂ ਇਸ ਮੌਕੇ ਤੇ ਸਾਰੇ ਬਰਨਾਲਾ ਜ਼ਿਲ੍ਹਾ ਵਾਸੀਆਂ ਨੂੰ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸੀਐਮ ਦੀ ਯੋਗਸ਼ਾਲਾ ਦੋ ਸਾਲਾਂ ਤੋਂ ਚੱਲ ਰਹੇ ਨੇ ਤੇ ਇਹਦੇ ਵਿੱਚ ਮੁਫਤ ਦੇ ਵਿੱਚ ਅਸੀਂ ਟ੍ਰੇਨਰ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ। ਲਗਭਗ ਹੁਣ ਸਾਡੇ ਕੋਲ ਸੋਲਾਂ ਟ੍ਰੇਨਰ ਨੇ ਤੇ ਡੇਲੀ ਅਸੀਂ ਢਾਈ ਸੌ ਦੇ ਲਗਭਗ ਕਲਾਸਿਸ ਚਲਾ ਰਹੇ ਨੇ। ਤੇ ਇਹਦੇ ਵਿੱਚ ਮੈਂ ਦੁਬਾਰਾ ਸ਼ਹਿਰ ਵਾਸੀਆਂ ਨੂੰ ਤੇ ਜ਼ਿਲ੍ਹੇ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ, ਜੇਕਰ ਉਹ ਆਪਣੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਉਹ ਯੋਗਾ ਦੀ ਕਲਾਸ ਕਰਾਉਣਾ ਚਾਹੁੰਦੇ ਤੇ ਸਾਡੇ ਯੋਗਸ਼ਾਲਾ ਦੇ ਟੀਮ ਨੂੰ ਜਾਂ ਸਾਡੇ ਡੀਸੀ ਦਫ਼ਤਰ ਆ ਕੇ ਉਹ ਮਿਲ ਸਕਦੇ ਨੇ ਤੇ ਫੋਨ ਨੰਬਰ ਵੀ ਅਸੀਂ ਪ੍ਰੈਸ ਨੂੰ ਜਾਰੀ ਕਰਾਂਗੇ ਤੇ ਉਹ ਡਿਮਾਂਡ ਵੀ ਭੇਜ ਸਕਦੇ ਨੇ। ਤੇ ਇਹਦੇ ਵਿੱਚ ਜਿਵੇਂ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਵੀ ਹਾਜ਼ਰ ਹੋਏ ਨੇ ਤੇ ਜ਼ਿਲ੍ਹੇ ਸਪੋਰਟਸ ਕਲੱਬ ਜਿੰਨੇ ਵੀ ਬੱਚੇ ਨੇ ਤੇ ਸਕੂਲਾਂ ਦੇ ਬੱਚੇ ਤੇ ਸਾਰੇ ਮੁਲਾਜ਼ਮ ਵੀ ਹਾਜ਼ਰ ਹੋਏ ਨੇ। ਮੈਂ ਇਹ ਖੁਸ਼ੀ ਦੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿਉਂਕਿ ਇਹ ਯੋਗਾ ਜਿਹੜੀ ਹੈ ਉਹ ਲੋਕਾਂ ਦੀ ਸਿਹਤ ਵਾਸਤੇ ਤੇ ਮੈਂਟਲ ਪੀਸ ਵਾਸਤੇ ਵੀ ਕਾਫੀ ਵਧੀਆ ਚੀਜ਼ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਇਹ ਟ੍ਰੇਨਿੰਗ ਜਿਹੜੀ ਹੈ, ਅਸੀਂ ਡੀ ਐਡਿਕਸ਼ਨ ਸੈਂਟਰ ਸਾਡੀ ਸੋਹਲਪਤੀ ਤੇ ਸਿਵਲ ਹਸਪੀਟਲ 'ਚ ਅਸੀਂ ਲਗਾਤਾਰ ਕਰਾ ਰਹੇ ਨੇ। ਮੈਂ ਧੰਨਵਾਦ ਕਰਨਾ ਚਾਹਾਂਗਾ।
ਅ, ਹਾਂਜੀ ਚੇਅਰਮੈਨ ਸੀ, ਕੀ ਕਹਿਣਾ ਚਾਹੁੰਦੇ ਹੋ? ਯੋਗਾਸ਼ਾਲਾ ਤੁਸੀਂ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ? ਦਿਵਸ ਮਨਾਇਆ ਗਿਆ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦਾ, ਉਹਨਾਂ ਦਾ ਅਸੀਂ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਜੋ ਸਾਡੀ ਸੱਭਿਅਤਾ ਸੀ, ਸਾਡਾ ਪੁਰਾਣਾ ਕਲਚਰ ਸੀਗਾ ਯੋਗਾ, ਜਿਵੇਂ ਲੋਕ ਬਿਲਕੁਲ ਭੁੱਲ ਚੁੱਕੇ ਸੀ ਉਹਨੂੰ, ਉਸ ਨੂੰ ਦੁਬਾਰਾ ਜਿੰਦਾ ਕੀਤਾ। ਅਤੇ ਤੁਸੀਂ ਦੇਖਿਆ ਹੋਊਗਾ ਵੀ ਵੱਖ ਵੱਖ ਤਰ੍ਹਾਂ ਦੇ ਟੀਚਰ ਰੱਖ ਕੇ ਯੋਗਾ ਕਰਵਾਏ ਜਾ ਰਹੇ ਨੇ। ਹਰੇਕ ਗਲੀ ਮੁਹੱਲੇ ਦੇ ਵਿੱਚ ਜਿੱਥੇ ਵੀ ਪੱਚੀ ਮੈਂਬਰ ਇਕੱਠੇ ਹੁੰਦੇ ਆ, ਉੱਥੇ ਯੋਗਾ ਵਾਲਾ ਜੋ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਪੈਸ਼ਲ ਟੀਚਰ ਰੱਖੇ ਗਏ ਨੇ। ਸੋ ਜਿਸ ਤਰ੍ਹਾਂ ਅੱਜ ਇੱਕੀ ਜੂਨ ਨੂੰ ਆਪਾਂ ਸਪੈਸ਼ਲ ਦਿਨ ਯੋਗਾ ਦਿਵਸ ਮਨਾਇਆ ਜਾਂਦਾ, ਸੋ ਇਸ ਦੇ ਪ੍ਰਸ਼ਾਸਨ ਦਾ, ਸਾਡੇ ਇੱਥੋਂ ਡੀ ਸੀ ਸਾਹਿਬਾਨ ਦਾ, ਐਸ ਐਸ ਪੀ ਸਾਹਿਬਾਨ ਦਾ ਅਤੇ ਹੋਰ ਸਾਰੇ ਪ੍ਰਸ਼ਾਸਨ ਜਿੰਨੇ ਕੋਈ ਇੱਥੇ ਪਹੁੰਚੇ, ਉਹਨਾਂ ਦਾ ਦਿਲ ਦੇ ਗਹਿਰਾਈਆਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਥੇ ਆ ਕੇ ਇੰਨਾ ਵਧੀਆ ਇੱਥੇ ਇਕੱਠੇ ਹੋ ਕੇ ਯੋਗਾ ਕੀਤੀ ਅਤੇ ਵਧੀਆ ਉਪਰਾਲਾ ਅਤੇ ਇਹ ਜਾਗਰੂਕ ਕੀਤਾ।
Mohinder Kapil, Civil Defence Chief Warden, Barnala.
ਅੱਜ ਜਿਸ ਤਰ੍ਹਾਂ Civil defence ਵੱਲੋਂ ਯੋਗਾ ਦਿਵਸ ਮਨਾਇਆ ਗਿਆ, International Yoga Day ਜਿਹੜਾ ਹੈਗਾ ਪ੍ਰਾਰਥਨਾ ਹਾਲ ਵਿਖੇ ਮਨਾਇਆ ਗਿਆ, ਕੀ ਮੈਸੇਜ ਦੇਣਾ ਚਾਹੋਗੇ?
ਸਰ, ਜਿਹੜਾ ਮਿਸ਼ਨ ਹੈ ਅੱਜ ਦੇ ਮਤਲਬ ਦਾ International Day of Yoga the, one nation one health, ਉਹ ਮੈਂ ਐਲੈਬੋਰੇਟ ਕਰਨਾ ਚਾਹੁੰਦਾ ਗਾ। ਜਿਹੜੇ ਯੋਗਾ ਹੈਗੇ ਨੇਗੇ, ਸਾਡੇ ਬਾਡੀ ਨੂੰ ਐਕਟਿਵ ਕਰਦੇ ਨੇਗੇ, ਸਾਡੇ ਸਕਿੱਲਸ ਨੂੰ ਐਕਟਿਵ ਕਰਦੇ ਨੇਗੇ, ਸਾਨੂੰ focus, concentration, everything is provided by yoga.
ਜਿਸ ਤਰ੍ਹਾਂ ਕਿ ਤੁਸੀਂ ਇੱਕ ਸਕੂਲ ਦੇ ਵਿੱਚ ਪ੍ਰਿੰਸੀਪਲ ਵੀ ਰਹੇ ਹੋ ਤੇ ਅੱਜ ਤੁਸੀਂ ਉਸ ਟਾਈਮ ਵੀ ਸਿੱਖਿਆ ਦੇ ਰਹੇ ਸੀ ਤੇ ਅੱਜ ਵੀ ਸਮਾਜ ਨੂੰ ਸਿੱਖਿਆ ਦੇ ਰਹੇ ਹੋ, ਕੀ ਇਸ ਚੀਜ਼ ਦੀ?
ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਂ ਇਸ ਸਮਾਜ ਦਾ ਇੱਕ ਜਿਹੜਾ ਬਹੁਤ ਮਹੱਤਵਪੂਰਨ ਅੰਗ ਹੈ, ਇਹਦੇ ਨਾਲ ਜੁੜਿਆ ਹੋਇਆ ਹਾਂ। ਮੈਂ ਜਦ ਤੱਕ ਹਾਂ, ਮੈਂ ਸਿੱਖਿਆ ਹੀ ਪ੍ਰਦਾਨ ਕਰਦਾ ਰਹੂੰਗਾ। ਇਹ ਮੇਰਾ ਕਰਮਬੱਧ ਬਚਨ ਹੈ।
ਜੀ
ਮੇਰਾ ਨਾਮ ਸੰਗੀਤ ਸ਼ਰਮਾ ਜੀ।
ਸੰਗੀਤ ਸ਼ਰਮਾ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਅੱਜ ਯੋਗਾ ਵੀ ਕਰਵਾਇਆ ਇੱਥੇ, ਤੁਸੀਂ ਜਿਵੇਂ ਕਹਿੰਦੇ ਵੀ ਯੋਗ ਅਧਿਆਪਕ ਵੀ ਹੋ ਤੇ ਅੱਜ ਯੋਗਾ International Yoga Day ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਜੀ। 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 ਮੈਸੇਜ ਇਹੀ ਹੈ ਜੀ ਵੀ ਅੱਜ ਦੀ ਭੱਜ ਦੌੜ ਦੀ ਦੁਨੀਆ ਦੇ ਵਿੱਚ, ਜ਼ਿੰਦਗੀ ਦੇ ਵਿੱਚ ਹਰ ਇੱਕ ਬੰਦੇ ਨੂੰ, ਕੋਈ ਕਿਸੇ ਨੂੰ ਪਿੱਠ ਦਰਦ ਹੈ, ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਕਿਸੇ ਨੂੰ ਮਾਨਸਿਕ ਪਰੇਸ਼ਾਨੀ ਹੈ, ਤਾਂ ਉਹਨਾਂ ਸਾਰੀਆਂ ਚੀਜ਼ਾਂ ਦਾ ਇੱਕੋ ਇੱਕ ਇਲਾਜ ਹੈ ਯੋਗ। ਯੋਗ ਕਰਨ ਦੇ ਨਾਲ ਤੁਸੀਂ ਆਪਣੀਆਂ ਮਾਨਸਿਕ, ਸਰੀਰਕ ਪਰੇਸ਼ਾਨੀਆਂ ਤੋਂ ਆਜ਼ਾਦ ਹੋ ਸਕਦੇ ਹੋ, ਜਿਹਦੇ ਨਾਲ ਤੁਸੀਂ ਖੁੱਲ੍ਹ ਕੇ ਜ਼ਿੰਦਗੀ ਜਿਉ ਸਕਦੇ ਹੋ।
ਜਿਵੇਂ ਕਿ ਸਿਵਲ ਡਿਫੈਂਸ ਵੱਲੋਂ ਲਗਾਤਾਰ ਹਰੇਕ ਜਗ੍ਹਾ 'ਤੇ ਉਪਰਾਲੇ ਕੀਤੇ ਜਾ ਰਹੇ ਹੈ, ਜਿਹੜਾ ਵੀ ਹੁੰਦਾ ਸਮਾਜਿਕ ਮੈਸੇਜ ਦਿੱਤਾ ਜਾਂਦਾ ਹੈ, ਤੇ ਅੱਜ ਵੀ ਜਿਹੜਾ ਹੈਗਾ ਯੋਗਾ ਕਰਵਾ ਕੇ ਮੈਸੇਜ ਦਿੱਤਾ ਗਿਆ, ਕੀ ਕਹੋਗੇ?
ਜੀ। ਯੋਗਾ ਕਰਵਾ ਕੇ ਸਾਡੇ ਸਿਵਲ ਸੋਲਜਰਸ ਨੂੰ, ਪਹਿਲੀ ਗੱਲ ਤਾਂ ਸਿਵਲ ਸੋਲਜਰਸ ਨੂੰ ਮਜ਼ਬੂਤ ਕੀਤਾ ਗਿਆ ਵੀ ਕੱਲ੍ਹ ਨੂੰ ਕੋਈ ਨੈਚੁਰਲ ਕੈਲਾਮਿਟੀ ਜਾਂ ਕੋਈ ਯੁੱਧ ਦੀ ਕੋਈ ਸਥਿਤੀ ਦੇਸ਼ 'ਤੇ ਆਉਂਦੀ ਹੈ ਤਾਂ ਉਸ ਸਥਿਤੀ 'ਚ ਸਾਡੇ ਜਿਹੜੇ ਸਿਵਲ ਸੋਲਜਰਸ ਨੇ ਉਹ ਮਜ਼ਬੂਤ ਹੋਣ ਅਤੇ ਨਾਲ ਨਾਲ ਉਹ ਆਪਣੇ ਦੇਸ਼ ਦੇ ਲੋਕਾਂ ਨੂੰ ਮਜ਼ਬੂਤ ਕਰ ਸਕਣ
ਯੋਗ ਕਰੋ ਅੱਜ। ਜਿਸ ਤਰ੍ਹਾਂ ਕਿ ਆਪਾਂ ਵੱਖ-ਵੱਖ ਜਗ੍ਹਾ ਤੇ ਗੱਲ ਕੀਤੀ ਹੈ ਵੀ ਯੋਗਾ ਦਿਵਸ ਮਨਾਇਆ ਜਾ ਰਿਹਾ ਅੱਜ, ਇਹਨਾਂ ਨੇ ਕਿਹਾ ਵੀ ਜੇ ਤੰਦਰੁਸਤ ਹੋਵਾਂਗੇ ਤਾਂ ਹੀ ਸ- ਤੰਦਰੁਸਤ ਸਮਾਜ ਦੀ ਸਿਰਜਣਾ ਕਰ ਸਕਾਂਗੇ। ਹਰ ਜਗ੍ਹਾ ਤੇ ਤ- ਜਿਹੜੀ ਤੰਦਰੁਸਤੀ ਜ਼ਰੂਰੀ ਹੈ। ਅੱਜ ਬਿਮਾਰੀਆਂ ਦਾ ਜਿਹੜਾ ਹੈਗਾ ਘੇਰਾ ਪਾਇਆ ਹੋਇਆ, ਇੱਕ ਯੋਗਾ ਹੀ ਹੈ ਜਿਹੜਾ ਅੱਜ ਬਚਾ ਸਕਦਾ ਹੈ ਤੇ ਇਸ ਤਰ੍ਹਾਂ ਹੀ ਯੋਗ ਨਾਲ ਜੁੜੇ ਰਵਾਂਗੇ ਤਾਂ ਆਪਾਂ ਤੰਦਰੁਸਤ ਰਵਾਂਗੇ। Ajit Web ਬਰਨਾਲਾ ਤੋਂ ਨਰਿੰਦਰ ਅਰੋੜਾ ਦੀ ਰਿਪੋਰਟ।
ਇਸ ਤੋਂ ਇਲਾਵਾ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਅੰਤਰਰਾਸ਼ਟਰੀ ਯੋਗ ਦਿਵਸ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਜਿੱਥੇ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ, ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਅਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹੇ। ਇਸ ਮੌਕੇ ਖੁੱਲ੍ਹੇ ਮੈਦਾਨ ਵਿੱਚ ਯੋਗ ਆਸਣ ਕਰਵਾਏ ਗਏ। ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨੇ ਵੱਡੀ ਗਿਣਤੀ ਵਿੱਚ ਆਏ ਲੋਕਾਂ ਦਾ ਧੰਨਵਾਦ ਕੀਤਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਯੋਗਾ ਆਸਣ ਕਰਨ ਦਾ ਸੁਨੇਹਾ ਦਿੱਤਾ।
ਪਹਿਲਾਂ ਤਾਂ ਸਭ ਨੂੰ ਯੋਗਾ ਡੇ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਤਕਰੀਬਨ ਸਾਰਾ ਸੈਸ਼ਨ, ਸੌਰੀ, ਥੋੜਾ ਸਾਰਾ ਮੇਰਾ ਸ਼ਹਿਰ, ਸ਼ਹਿਰ ਵਾਸੀ ਔਰ ਅ, ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਇਹਨਾਂ ਨੇ ਬਹੁਤ ਅੱਛਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਕੀਤਾ ਔਰ ਮੈਨੂੰ ਵੀ ਹਰ ਅ, ਸਮਝ ਲਓ ਲਗਾਤਾਰ ਮੌਕਾ ਮਿਲਿਆ ਆ ਕੇ ਇੱਥੇ ਯੋਗਾ ਕਰਨ ਦਾ, ਪਬਲਿਕਲੀ ਕਰਨ ਦਾ, ਜਿਹੜਾ ਇੱਕ ਹੈ ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਔਰ ਉਹਦੇ ਨਾਲ ਨਾਲ ਮੈਂ ਧੰਨਵਾਦ ਕੀਤਾ, ਲਾਫਟਰ ਸੈਸ਼ਨ ਹੋਇਆ ਔਰ ਧਿਆਨ ਮੁਦਰਾ ਦਾ ਵੀ ਹੋਇਆ। ਸੋ ਸਾਰੀਆਂ ਚੀਜ਼ਾਂ ਜਿਹੜੀਆਂ ਮਹਰਸ਼ੀ ਪਤੰਜਲੀ ਜੀ ਨੇ ਸਾਨੂੰ ਆਪਣੀ ਕਾਇਆ ਨੂੰ ਕਿੱਦਾਂ ਨਿਰੋਗ ਰੱਖਣਾ ਔਰ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਅਹ, ਕਿੱਦਾਂ ਤਗੜੇ ਰੱਖਣਾ, ਇਹਦੇ ਲਈ ਸਾਂਝੀ ਸਾਰੀ ਜਿਹੜਾ ਯੋਗ ਹੈਗਾ। ਔਰ ਮੈਂ ਫੇਰ ਦੁਬਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰਸ਼ਾਸਨ ਵੱਲੋਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਦੀ ਬਹੁਤ ਬਹੁਤ ਵਧਾਈ। ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਸਾਬਕਾ ਮੰਤਰੀ ਸਾਹਿਬ, ਐਮਐਲਏ ਸਾਹਿਬ ਬ੍ਰਹਮਸ਼ੰਕਰ ਜਿੰਪਾ ਜੀ ਦੇ ਰਹਿਨੁਮਾਈ ਹੇਠ ਹੁਸ਼ਿਆਰਪੁਰ ਵਿਖੇ ਸੀਐਮ ਦੀ ਯੋਗਸ਼ਾਲਾ ਬਹੁਤ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਪਿੰਡ-ਪਿੰਡ, ਮੁਹੱਲੇ-ਮੁਹੱਲੇ ਦੇ ਵਿੱਚ ਫ੍ਰੀ ਯੋਗਾ ਕਲਾਸਿਸ ਯੋਗਾ ਟ੍ਰੇਨਰਸ ਦੇ ਰਾਹੀਂ ਉਪਲਬਧ ਕਰਾਉਂਦੇ। ਅੱਜ ਦਾ ਵੀ ਜਿਹੜਾ ਸਾਰਾ ਪ੍ਰੋਗਰਾਮ ਹੈ, ਉਹ ਸੀਐਮ ਦੀ ਯੋਗਸ਼ਾਲਾ ਦੀ ਟੀਮ ਵੱਲੋਂ ਤੁਸੀਂ ਦੇਖਿਆ ਕਿ ਬਹੁਤ ਹੀ ਸੋਹਣਾ ਪ੍ਰੋਗਰਾਮ ਕਰਾਇਆ ਗਿਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਸਕੀਮ ਦਾ ਵੱਧ ਚੜ੍ਹ ਕੇ ਲਾਭ ਲਿਓ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਯੁਰਵੈਦਿਕ ਕਲੀਨਿਕਸ, ਜਿਹੜੀਆਂ ਸਾਡੀਆਂ ਆਯੂਸ਼ ਕਲੀਨਿਕਸ ਵੀ ਪਿੰਡ-ਪਿੰਡ ਵਿਖੇ, ਮੁਹੱਲੇ ਮੁਹੱਲੇ ਵਿਖੇ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਵੀ ਹੋਰ ਸੁਧਾਰ ਕਰਕੇ ਉੱਥੇ ਹਰਬਲ ਗਾਰਡਨਸ ਅਤੇ ਹੋਰ ਨਵੀਆਂ ਉਸਾਰੀਆਂ ਵੀ ਲੈ ਕੇ ਆ ਰਹੇ। ਤੇ ਅਸੀਂ ਸਾਰੇ ਆਯੂਸ਼ ਦੇ ਨਾਲ ਜੁੜੇ ਰਹੀਏ, ਯੋਗ ਆਪਣੇ ਲਾਈਫ ਸਟਾਈਲ ਦੇ ਵਿੱਚ ਇਨਕੋਰਪੋਰੇਟ ਕਰੀਏ ਤਾਂ ਕਿ ਅਸੀਂ ਸਾਰੇ ਸਿਹਤਮੰਦ ਰਹੀਏ ਔਰ ਖੁਸ਼ਹਾਲ ਰਹੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਇਸੇ ਤਰ੍ਹਾਂ ਸੰਗਰੂਰ ਦੇ ਕਾਲੀ ਮਾਤਾ ਮੰਦਿਰ ਵਿਖੇ ਵੀ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਇਸ ਸੰਬੰਧੀ ਕਰਵਾਏ ਗਏ ਸਮਾਗਮ ਵਿੱਚ ਹਲਕਾ ਵਿਧਾਇਕਾ ਨਰਿੰਦਰ ਕੌਰ ਭਰਾਜ ਅਤੇ ਸੰਗਰੂਰ ਜ਼ਿਲ੍ਹਾ ਪ੍ਰਸ਼ਾਸਨ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਯੋਗ ਦਿਵਸ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਅਤੇ ਮਹਿਲਾਵਾਂ ਨੇ ਹਿੱਸਾ ਲਿਆ। ਇਸ ਮੌਕੇ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਹਰ ਇਨਸਾਨ ਨੂੰ ਘੱਟੋ-ਘੱਟ ਹਫ਼ਤੇ ਵਿੱਚ ਪੰਜ ਦਿਨ ਯੋਗ ਕਰਨਾ ਚਾਹੀਦਾ ਹੈ।
ਅ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅੱਜ ਅ, ਜਿਹੜਾ ਇੰਟਰਨੈਸ਼ਨਲ ਯੋਗਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ, ਮੁਬਾਰਕਾਂ ਦਿੰਦੀ ਹਾਂ। ਔਰ ਅੱਜ ਦੇ ਦਿਨ ਇਹਨੂੰ ਮਨਾਉਣ ਦਾ ਜਿਹੜਾ ਮੇਨ ਮਕਸਦ ਹੈ ਕਿ ਜਿਹੜੇ ਸਾਡੇ ਲੋਕ ਨੇ, ਉਹ ਭਾਵੇਂ ਅੱਜ ਉਹਨਾਂ ਨੇ ਬਹੁਤ ਸਾਰੀ ਟੈਕਨੋਲੋਜੀ ਹਾਸਲ ਕਰ ਲਈ ਹੈ, ਬਹੁਤ ਸਾਰੇ ਸਾਧਨ ਇਕੱਠੇ ਕਰ ਲਏ ਨੇ, ਪਰ ਉਹ ਸਾਰੀ ਭੱਜ ਦੌੜ ਦੇ ਵਿੱਚ ਜਿਹੜਾ ਮਨੁੱਖ ਹੈ, ਉਹ ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਜਿਹੜਾ ਉਹ ਅੱਜ ਹਫੜਾ ਦਫੜੀ ਦੇ ਵਿੱਚ ਪਿਆ ਹੋਇਆ ਜਿਹੜਾ। ਸੋ ਅੱਜ ਦੇ ਟਾਈਮ ਦੇ ਵਿੱਚ ਤੰਦਰੁਸਤੀ ਦੇ ਲਈ ਮੈਂ ਸਮਝਦੀ ਹਾਂ ਕਿ ਯੋਗ ਹੈ ਜਿਹੜਾ, ਉਹ ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਤੰਦਰੁਸਤ ਰੱਖਣ ਲਈ ਜਿਹੜਾ ਬਹੁਤ ਜ਼ਰੂਰੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਯੋਗ ਦੇ ਨਾਲ ਜੁੜੋ, ਆਪਣੇ ਆਪ ਨੂੰ ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਤਕੜੇ ਕਰੋ। ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਉਹਨਾਂ ਦਾ ਸੁਪਨਾ ਹੈ ਔਰ ਉਹਨਾਂ ਦਾ ਉਦੇਸ਼ ਹੈ ਕਿ ਅਸੀਂ ਨਰੋਆ ਸਮਾਜ ਦੀ ਜਿਹੜਾ ਸਿਰਜਣਾ ਕਰਨੀ ਹੈ, ਤਾਂ ਉਹਦੇ ਤਹਿਤ ਜਿਵੇਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਤਿੰਨ ਸੌ ਬਹੱਤਰ ਜਿਹੜੀਆਂ ਕਲਾਸਾਂ ਜਿਹੜੀਆਂ ਲੱਗ ਰਹੀਆਂ ਨੇ, ਔਰ ਉਹਦੇ ਨਾਲ ਹੀ ਮੈਂ ਸਮਝਦੀ ਹਾਂ ਕਿ ਜਿੱਥੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਇਹ ਯੋਗਾ ਦੇ ਨਾਲ ਲੋਕ ਜੁੜ ਰਹੇ ਨੇ, ਉੱਥੇ ਜ਼ਿਲ੍ਹੇ ਦੇ ਵਿੱਚ ਪੈਂਹਠ ਐਸੇ ਪਿੰਡ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਯੋਗਾ ਦੀਆਂ ਕਲਾਸਾਂ ਲੱਗ ਰਹੀਆਂ ਨੇ। ਸੋ ਇੱਕ ਵੱਡਾ ਉਪਰਾਲਾ ਜਿਹੜਾ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਸਾਡਾ ਤਕੜਾ ਤੇ ਨਰੋਆ ਸਮਾਜ ਸਿਰਜਣ ਦੇ ਲਈ ਸੀਐਮ ਯੋਗਸ਼ਾਲਾ ਦਾ ਜਿਹੜਾ ਪ੍ਰੋਗਰਾਮ ਜਿਹੜਾ ਚਲਾਇਆ ਜਾ ਰਿਹਾ।
ਮੈਂ ਡਾਕਟਰ ਰਜਨੀ ਬਾਲਾ, ਇੱਥੇ ਆਯੁਰਵੈਦਿਕ ਡਿਪਾਰਟਮੈਂਟ ਦੇ ਵਿੱਚ ਏਐਮਓ ਦੀ ਪੋਸਟ ਤੇ ਬਰਡਵਾਲ ਕੰਮ ਕਰ ਰਹੀ ਹਾਂ। ਅੱਜ ਦਾ ਯੋਗ ਦਿਵਸ ਜਿਹੜਾ ਹੈ, ਬਹੁਤ ਸ਼ਾਨਦਾਰ ਰਿਹਾ। ਪਹਿਲੋਂ ਵੀ ਸਾਡੇ ਮਹਿਕਮੇ ਵੱਲੋਂ ਪੈਂਹਠ ਪਿੰਡਾਂ ਦੇ ਵਿੱਚ ਤਿੰਨ ਸੌ ਬਹੱਤਰ ਸੈਂਟਰ ਚੱਲ ਰਹੇ ਆ, ਜਿੱਥੇ ਪੰਜ ਹਜ਼ਾਰ ਤੋਂ ਵੱਧ ਲੋਕ ਉਹਦਾ ਫਾਇਦਾ ਲੈ ਰਹੇ ਆ। ਆਪਾਂ ਨੂੰ ਰੋਜ਼ ਯੋਗ ਕਰਨਾ ਚਾਹੀਦਾ ਹੈ। ਅੱਜ ਇਸ ਇੱਥੇ ਇਹ ਵੀ ਦੱਸਿਆ ਗਿਆ, ਮੈਡਮ ਭਰਾਜ ਵੀ ਆਏ ਸੀ, ਉਹਨਾਂ ਨੇ ਵੀ ਦੱਸਿਆ ਵੀ ਜਿਸ ਤਰ੍ਹਾਂ ਡਿਲੀਵਰੀ ਤੋਂ ਬਾਅਦ ਲੇਡੀਜ਼ ਨੂੰ ਹੋ ਜਾਂਦਾ ਹੈ ਵੀ ਸਰੀਰ ਖਰਾਬ ਹੋ ਗਿਆ, ਅਸੀਂ ਅਨਹੈਲਦੀ ਹੋ ਗਏ ਹਾਂ, ਤਾਂ ਉਹਦੇ ਵਾਸਤੇ ਜੇ ਆਪਾਂ ਯੋਗ ਕਰਦੇ ਰਹੀਏ ਤਾਂ ਤੰਦਰੁਸਤ ਰਹਾਂਗੇ। ਤੇ ਪ੍ਰਾਣਾਯਾਮ ਕਰਾਇਆ ਗਿਆ, ਉਹਦੇ ਨਾਲ ਸਾਨੂੰ ਬਹੁਤ ਸਾਰੀਆਂ ਪੇਟ ਦੀਆਂ ਬਿਮਾਰੀਆਂ, ਇੱਥੋਂ ਤੱਕ ਕਿ ਜੇ ਆਪਾਂ ਪ੍ਰਾਣਾਯਾਮ ਰੈਗੂਲਰ ਕਰਦੇ ਹਾਂ ਤੇ ਉਹਦੇ ਨਾਲ ਆਪਾਂ ਨੂੰ ਬ੍ਰੇਨ ਨੂੰ ਵੀ ਬਹੁਤ ਇਫੈਕਟਿਵ ਹੈ, ਪੇਟ ਸਾਰਾ ਓਵਰਆਲ ਸਰੀਰ ਠੀਕ ਹੁੰਦਾ ਹੈ। ਸਾਡੇ ਸਰੀਰ ਨੂੰ ਵੱਧ ਤੋਂ ਵੱਧ ਆਕਸੀਜਨ ਕਿਵੇਂ ਮਿਲਦੀ ਹੈ, ਇਹ ਦੱਸਿਆ ਗਿਆ। ਇਸ ਤਰ੍ਹਾਂ ਦੇ ਯੋਗ ਵੀ ਕਰਵਾਏ ਗਏ, ਜਿਸ ਤਰ੍ਹਾਂ ਅਨੁਲੋਮ ਵਿਲੋਮ ਅਸੀਂ ਰੋਜ਼ ਕਰੀਏ ਤਾਂ ਉਹਦੇ ਨਾਲ ਸਾਡੇ ਫੇਫੜਿਆਂ ਨੂੰ ਵੱਧ ਤੋਂ ਵੱਧ ਆਕਸੀਜਨ ਇਨਹੇਲ ਕਰਨ, ਐਕਸਹੇਲ ਕਰਨ, ਉਹਦੇ ਬਾਰੇ ਪਤਾ ਲੱਗਦਾ ਹੈ ਕਿ ਆਪਾਂ ਨੇ ਕਿਸ ਤਰ੍ਹਾਂ ਅੱਛਾ ਅੱਛੀ ਲਾਈਫ ਜੀਣੀ ਹੈ, ਇਹਦੀ ਜਾਣਕਾਰੀ ਦਿੱਤੀ ਗਈ।
ਇਸੇ ਤਰ੍ਹਾਂ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਦੀ ਅਗਵਾਈ ਵਿੱਚ ਪੁਲਿਸ ਨੇ ਨਿੱਜੀ ਸਕੂਲ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ। ਇਸ ਮੌਕੇ ਜਿੱਥੇ ਪੁਲਿਸ ਕਰਮਚਾਰੀਆਂ ਨੇ ਯੋਗ ਆਸਣ ਕੀਤੇ, ਉੱਥੇ ਹੀ ਡਾਕਟਰਾਂ ਨੇ ਪੁਲਿਸ ਨੂੰ ਤਣਾਅ ਭਰੀ ਜ਼ਿੰਦਗੀ ਵਿੱਚ ਯੋਗ ਰਾਹੀਂ ਜੀਣ ਦਾ ਮਹੱਤਵ ਦੱਸਿਆ।
ਅੱਜ ਇੰਟਰਨੈਸ਼ਨਲ ਯੋਗਾ ਡੇ ਦੇ ਉਪਲਕਸ਼ ਦੇ ਵਿੱਚ ਖੰਨਾ ਪੁਲਿਸ ਵੱਲੋਂ ਇੱਕ ਪੁਲਿਸ ਮੁਲਾਜ਼ਮਾਂ ਦੇ ਲਈ ਇੱਕ ਯੋਗਾ ਸੈਸ਼ਨ ਰਖਾਇਆ ਗਿਆ ਸੀਗਾ ਤੇ ਉਹਨਾਂ ਨੂੰ ਉਹਨਾਂ ਦੀ ਹੈਲਥ ਬਾਰੇ ਸਾਡੇ ਜੋ ਡਾਕਟਰ ਸਾਹਿਬ ਹੈ, ਡਾਕਟਰ ਮਧੁਰ, ਉਹਨਾਂ ਦੇ ਵੱਲੋਂ ਵੀ ਇੱਕ ਲੈਕਚਰ ਰਖਾਇਆ ਗਿਆ ਸੀਗਾ ਕਿ ਉਹਨਾਂ ਦੀ ਹੈਲਥ ਬਾਰੇ ਉਹਨਾਂ ਨੂੰ ਦੱਸਿਆ ਜਾਏ ਕਿ ਉਹ ਆਪਣੀ ਹੈਲਥ ਦਾ ਕਿਵੇਂ ਧਿਆਨ ਰੱਖਣ ਤੇ ਉਹਦੇ ਨਾਲ ਨਾਲ ਉਹਨਾਂ ਨੂੰ ਇੱਕ ਅਸੀਂ ਹੈਲਥ ਕਿਟਸ ਵੀ ਵੰਡੀਆਂ ਹੈ, ਤਾਂ ਕਿ ਉਹ ਆਪਣਾ ਰੂਟੀਨ ਦੇ ਵਿੱਚ ਜੋ ਉਹਨਾਂ ਦੇ ਬੀ ਪੀ, ਸ਼ੂਗਰ ਵਗੈਰਾ ਦਾ ਧਿਆਨ ਰੱਖ ਸਕਣ ਤੇ ਆਪਣਾ ਧਿਆਨ ਔਰ ਬੈਟਰ ਤਰੀਕੇ ਨਾਲ ਰੱਖ ਸਕਣ, ਕਿਉਂਕਿ ਪੁਲਿਸ ਦੀ ਜੋ ਜੋਬ ਹੈਗੀ ਉਹ ਬੜੀ ਸਟ੍ਰੈਸਫੁਲ ਤੇ ਕੋਈ ਬਿਨਾਂ ਸਕੇਡਿਊਲ ਦੀ ਲਾਈਫ ਹੋ ਜਾਂਦੀ, ਕੋਈ ਖਾਣ ਪੀਣ ਦਾ, ਸੌਣ ਦਾ ਕੋਈ ਸਕੇਡਿਊਲ ਨਹੀਂ ਹੁੰਦਾ ਹੈਗਾ। ਤੇ ਇਸ ਕਰਕੇ ਹੈਲਥ ਜੋ ਹੈ ਸਾਡੀ ਉਹ ਥੋੜ੍ਹਾ ਜਿਹਾ ਫਸਟ ਕੈਜੁਅਲਟੀ ਕਈ ਵਾਰੀ ਹੋ ਜਾਂਦੀ ਹੈਗੀ, ਧਿਆਨ ਨਹੀਂ ਜਾਂਦਾ ਹੈਲਥ ਵੱਲ। ਤੇ ਇਸ ਕਰਕੇ ਇਹ ਬੜਾ ਜ਼ਰੂਰੀ ਹੋ ਜਾਂਦਾ ਹੈਗਾ ਕਿ ਮੁਲਾਜ਼ਮਾਂ ਨੂੰ ਟਾਈਮ ਟੂ ਟਾਈਮ ਦੱਸਿਆ ਜਾਏ, ਉਹਨਾਂ ਉਹਨਾਂ ਦਾ ਧਿਆਨ ਇਸ ਵੱਲ ਵੀ ਲੈ ਕੇ ਆਇਆ ਜਾਏ ਕਿ ਆਪਣੀ ਹੈਲਥ ਦਾ ਵੀ ਧਿਆਨ ਰੱਖਣ। ਤੇ International Yoga Day ਇੱਕ ਬਹੁਤ ਵਧੀਆ ਇੱਕ ਦਿਨ ਹੋ ਜਾਂਦਾ ਹੈ, ਜਿਸ ਦਿਨ ਇੱਕ ਸਾਨੂੰ ਮੌਕਾ ਵੀ ਮਿਲ ਜਾਂਦਾ ਹੈ ਕਿ ਇਸ ਚੀਜ਼ ਵੱਲ ਵੀ ਆਪਣਾ ਇੱਕ ਮੁਲਾਜ਼ਮਾਂ ਦਾ ਵੀ ਧਿਆਨ ਇਸ ਵੱਲ ਖਿੱਚੀਏ ਤੇ ਇੱਦਾਂ ਦਾ ਕੋਈ ਪ੍ਰੋਗਰਾਮ ਵੀ ਕਰਦੇ ਹਾਂ।
ਇਸੇ ਤਰ੍ਹਾਂ ਫਿਰੋਜ਼ਪੁਰ ਦੀ ਹੁਸੈਨੀਵਾਲਾ ਭਾਰਤ ਪਾਕ ਸਰਹੱਦ ਤੇ ਵੀ ਬੀਐਸਐਫ ਅਤੇ ਫੌਜ ਦੇ ਜਵਾਨਾਂ ਨੇ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ। ਬੀਐਸਐਫ ਦੇ ਡੀਆਈਜੀ ਅਤੇ ਇੱਕ ਸੌ ਪਚਵੰਜਾ ਬਟਾਲੀਅਨ ਦੇ ਕਮਾਂਡਰ ਨੇ ਕਿਹਾ ਕਿ ਸਾਨੂੰ ਹਰ ਰੋਜ਼ ਯੋਗ ਕਰਨਾ ਚਾਹੀਦਾ ਹੈ, ਕਿਉਂਕਿ ਯੋਗ ਕਰਨ ਨਾਲ ਸਾਡਾ ਸਰੀਰ ਫਿੱਟ ਰਹਿੰਦਾ ਹੈ ਤੇ ਮਾਨਸਿਕ ਸੰਤੁਸ਼ਟੀ ਮਿਲਦੀ ਹੈ।
ग्यारहवें अंतर्राष्ट्रीय योगा दिवस के अवसर पर जो है हम सभी लोगों में जागरूकता पैदा करने के लिए इस योग का आयोजन जो है जेसीपी हुसैनीवाले पे किया गया है। और इस, इस आज के इस कार्यक्रम में अ, सेक्टर मुख्यालय फिरोजपुर, एक सौ पचपन वाहिनी बीएसएफ हुसैनी केएमएस वाला, साथ ही सिविल अ, लोग और आर्मी के जवान भी इस कार्यक्रम में शामिल हैं हमारे साथ।
तो सर, कैसे योगा रहा आज हुसैनीवाला में?
ये
जवानों ने कैसे योगा किया सर?
आज जवानों ने बड़े जो है जोश के साथ योगा किया और ये इस दिवस के बारे में संदेश है कि योग केवल एक दिन के लिए नहीं है, ये हम योग लोगों में जागरूकता पैदा करने के लिए आज आयोजन किया गया और इसके नियमित दिनचर्या में शामिल किया जाए।
हम जो है आज ग्यारहवां अंतर्राष्ट्रीय योग दिवस मना रहे हैं। अ, जैसा कि आपको पता ही है कि शारीरिक और मानसिक क्षमता अ, हर इंसान के लिए बहुत ज़रूरी है, चाहे वो बच्चा हो, चाहे वो बड़ा हो, चाहे वो बूढ़ा हो, चाहे वो आदमी हो, चाहे वो औरत हो। तो और हम बीएसएफ में जो है मानसिक और शारीरिक संतुलता और फिटनेस के लिए बहुत ही महत्व देते हैं और इसलिए हम हर जगह हमारे जो बीएसएफ पोस्ट्स हैं सब जगह जो है हम आज ग्यारहवां योग दिवस मना रहे हैं और यहाँ हम हुसैनीवाला में भी अंतर्राष्ट्रीय योग दिवस ग्यारहवां जो है वो मना रहे हैं।
ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਸਟੇਡੀਅਮ ਬਠਿੰਡਾ ਵਿਖੇ ਵੀ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਸ਼ਹਿਰ ਵਾਸੀ ਪਹੁੰਚੇ। ਇਸ ਮੌਕੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਪ੍ਰਸ਼ਾਸਨ ਵੱਲੋਂ ਏਡੀਸੀ ਮੈਡਮ ਪੂਨਮ ਸਿੰਘ ਨੇ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਯੋਗ ਹਰ ਇੱਕ ਵਿਅਕਤੀ ਨੂੰ ਕਰਨਾ ਚਾਹੀਦਾ ਹੈ।
ਅੱਜ ਇੰਟਰਨੈਸ਼ਨਲ ਗਿਆਰ੍ਹਵਾਂ ਯੋਗਾ ਦਿਵਸ ਹੈ, ਸਾਰੀ ਦੁਨੀਆ ਦੇ ਉੱਤੇ ਮਨਾਇਆ ਜਾ ਰਿਹਾ ਹੈ। ਬਹੁਤ ਪੁਰਾਣੇ ਸਮਿਆਂ ਤੋਂ ਸਾਡੇ ਭਾਰਤ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਸੀ, ਯੋਗ ਨੂੰ ਬਣਾ ਕੇ ਆਪਦੀ ਸਿਹਤ ਨੂੰ ਤੰਦਰੁਸਤ ਰੱਖਦੇ ਸੀ ਔਰ ਲੋਕਾਂ ਨੂੰ ਵੀ ਸੁਨੇਹਾ ਦਿੰਦੇ ਸੀ ਔਰ ਆਯੁਰਵੈਦਿਕ ਸਿਸਟਮ ਸੀ। ਪਰ ਹੌਲੀ ਹੌਲੀ ਕਿਉਂਕਿ ਹਿੰਦੁਸਤਾਨ ਦੀ ਗੁਲਾਮੀ ਤੋਂ ਬਾਅਦ ਉਸ ਨੂੰ ਖਤਮ ਕਰ ਦਿੱਤਾ ਗਿਆ, ਇਸ ਨੂੰ ਪੁਨਰ ਸੁਰਜੀਤ ਕੀਤਾ ਗਿਆ ਹੈ। ਗਿਆਰ੍ਹਵਾਂ ਯੋਗਾ ਦਿਵਸ ਦੇ ਉੱਤੇ ਅੱਜ ਪ- ਬਠਿੰਡੇ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਸਾਰੇ ਪੰਜਾਬ ਦੇ ਵਿੱਚ ਮਨਾ ਰਹੀ ਹੈ। ਮੈਂ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਵੀ ਔਰ ਇਹ ਲੋਕਾਂ ਨੂੰ ਵੀ ਜਿਹੜੇ ਅੱਜ ਇੱਥੇ ਸ਼ਮੂਲੀਅਤ ਕੀਤੀ ਹੈ ਕਿ ਉਹ ਇਹ ਨਾਅਰੇ ਦੇ ਉੱਤੇ ਕੰਮ ਕਰਨ ਕਿ ਕਰੋ ਯੋਗ ਰਹੋ ਨਿਰੋਗ। ਇਸ ਦੇ ਨਾਲ ਮਾਨਸਿਕ ਜਿਹੜੀ ਟੈਨਸ਼ਨ ਹੈ, ਜਿਹਨੂੰ ਅਸੀਂ ਚਿੰਤਾਵਾਂ ਕਹਿੰਦੇ ਹਾਂ, ਜਦੋਂ ਯੋਗ ਦੇ ਵਿੱਚ ਆਉਂਦੇ ਆ, ਇੱਥੇ ਲੋਕਾਂ ਦਾ ਸਹਿਯੋਗ ਵੀ ਮਿਲਦਾ ਹੈ, ਇੱਕ ਦੂਜੇ ਨਾਲ ਗੱਲਬਾਤ ਵੀ ਕਰਦੇ ਆ, ਤਾਂ ਉਹਨਾਂ ਦੀ ਚਿੰਤਾ ਵੀ ਖਤਮ ਹੁੰਦੀ ਹੈ, ਆਪਦੇ ਪਰਿਵਾਰ ਦੀਆਂ ਗੱਲਾਂ ਬਾਤਾਂ ਵੀ ਇੱਥੇ ਹੋ ਜਾਂਦੀਆਂ ਨੇ। ਇਸ ਕਰਕੇ ਅੱਜ ਦੇ ਦਿਨ ਜਿਹੜਾ ਹੈ ਸੱਚਾ ਸੁਨੇਹਾ ਇਹ ਹੈ ਕਿ ਸਾਨੂੰ ਸਾਰਿਆਂ ਨੂੰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਰਕਾਰ ਨੇ ਯੋਗਾ ਟੀਚਰ ਰੱਖ ਕੇ ਹਰ ਮੁਹੱਲੇ, ਹਰ ਪਿੰਡ ਦੇ ਵਿੱਚ ਯੋਗਸ਼ਾਲਾ ਸ਼ੁਰੂ ਕੀਤੀਆਂ ਨੇ, ਇਹ ਬਹੁਤ ਵੱਡਾ ਉਪਰਾਲਾ ਹੈ ਔਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਹੀ ਵੱਡਾ ਫਾਇਦਾ ਹੋਏਗਾ।
ਡਾਕਟਰ ਅਨੁਰਾਗ ਤੇ ਡਾਕਟਰ ਸੰਦੀਪ ਜੀ, ਪਲੀਜ਼ ਸਰ, ਆਪਣੀ ਵਾਲੀ ਟੀਮ ਵੀ ਲਿਆਓ, ਆਪਾਂ ਵੀ ਫੋਟੋ ਕਰਵਾ ਲਈਏ। ਆ ਜਾਓ ਪਲੀਜ਼, ਸਾਰੀ ਟੀਮ ਹੀ ਬੁਲਾ ਲਓ। ਡੀਓ ਸਰ ਕਿੱਥੇ ਨੇ? ਤੇ ਡੀਓ ਸਰ ਨੂੰ ਵੀ ਬੇਨਤੀ ਆ ਕਿ ਡੀਓ ਸਰ, ਤੁਸੀਂ ਵੀ ਆ ਜਾਓ ਸਟੇਜ ਤੇ ਪਲੀਜ਼।
ਮੈਂ ਆਸ ਕਰਦਾ ਹਾਂ ਕਿ ਸਾਰੇ ਲੋਕ ਯੋਗ ਨਾਲ ਜੁੜਨਗੇ, ਸਰੀਰ ਨੂੰ ਤੰਦਰੁਸਤ ਰੱਖਣਗੇ, ਦਿਮਾਗੀ ਤੌਰ ਦੇ ਉੱਤੇ ਤੰਦਰੁਸਤ ਰਹਿਣਗੇ।
ਇੰਟਰਨੈਸ਼ਨਲ ਯੋਗਾ ਦਿਵਸ ਤੇ ਜੀ ਮੈਂ ਸਭ ਨੂੰ ਵਧਾਈ ਦੇਣਾ ਚਾਹਾਂਗੀ। ਅੱਜ ਅਸੀਂ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਤਹਿਤ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਕਰਵਾਇਆ। ਤੁਸੀਂ ਦੇਖਿਆ ਕਿ ਸਾਡੇ ਕੋਲ ਤਕਰੀਬਨ ਪੰਦਰਾਂ ਸੌ ਬੰਦੇ ਦਾ ਅੱਜ ਇੱਥੇ ਇਕੱਠ ਸੀਗਾ, ਜਿਹਦੇ ਚੋਂ ਬਹੁਤ ਜ਼ਿਆਦਾ ਲੇਡੀਜ਼ ਸੀ ਔਰ ਬੱਚੇ ਸੀਗੇ। ਸੋ ਸਭ ਤੋਂ ਜ਼ਰੂਰੀ ਸਿਹਤ ਹੈ ਜੀ, ਸਿਹਤ ਹੈ ਤਾਂ ਜਹਾਨ ਹੈ। ਔਰ ਇਸ ਕਰਕੇ ਮੈਂ ਸਭ ਨੂੰ ਕਹਿੰਦੀ ਹਾਂ ਕਿ ਇਹ ਵੀ ਹੁੰਦਾ ਹੈ ਕਿ ਜੇ ਤੁਸੀਂ ਫਿੱਟ ਹੋ, ਫਿਰ ਹੀ ਤੁਸੀਂ ਫਿੱਟ ਮਾਈਂਡ ਔਰ ਅੱਛੀ ਸੋਚ ਵੀ ਰੱਖ ਸਕਦੇ ਹੋ। ਸੋ ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਸਭ ਨੂੰ ਇਹੀ ਮੈਸੇਜ ਦਿਆਂਗੀ ਕਿ ਫਿੱਟ ਰਹੋ, ਤੰਦਰੁਸਤ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਪਰਿਵਾਰ ਦੀ ਸਿਹਤ ਦਾ ਖਿਆਲ ਰੱਖੋ। Thank you.